ਕੁਝ ਹੀ ਦਿਨਾਂ ਦੇ ਵਿੱਚ Param ਦਾ ਬਹੁਤ ਵੱਡਾ ਨਾਮ ਬਣ ਚੁੱਕਿਆ ਹੈ, ਪਰ ਤੁਸੀਂ Param ਦੀ ਮਿਹਨਤ ਨਹੀਂ ਦੇਖੀ, ਕਿੰਨੀ ਮਿਹਨਤ ਲੱਗੀ ਆ। ਲੋਕਾਂ ਨੂੰ ਤਾਂ ਐਂ ਲੱਗਦਾ ਆ ਵੀ ਕੁੜੀ ਨੇ ਇੱਕ ਦਿਨ ਦੇ ਅੰਦਰ ਅੰਦਰ ਪੂਰੇ ਪੰਜਾਬ 'ਚ ਨਾਮ ਬਣਾ ਲਿਆ, ਖੋਰੇ ਤੁੱਕਾ ਹੀ ਲੱਗਿਆ ਹੋਊ। ਨਹੀਂ, Param ਦੀ ਜੇਕਰ ਤੁਸੀਂ ਮਿਹਨਤ ਦੇਖੋਗੇ ਤਾਂ ਤੁਸੀਂ ਵੀ ਕਹੋਗੇ ਸੱਚੀ ਉਹ ਕੁੜੀ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਆ। ਇਸ ਦੇ ਪਿੱਛੇ ਬਹੁਤ ਸਾਰੀ ਮਿਹਨਤ ਆ ਜੋ ਅੱਜ ਨਾਮ ਬਣਿਆ ਹੈ ਇਸ ਕੁੜੀ ਦਾ। ਨਾਈਟ ਬੈਟਲ ਤੁਸੀਂ ਦੇਖਿਆ ਹੋਵੇਗਾ, ਰੈਪ ਦੇ ਜਿਹੜੇ ਹੁੰਦੇ ਆ, ਉਹਨਾਂ ਦੇ ਵਿੱਚ ਜਾ ਜਾ ਕੇ ਸਾਰਾ ਸਾਰਾ ਦਿਨ ਰੈਪ ਕਰਦੀ ਸੀ Param. ਅਤੇ ਜੇਕਰ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵੀ ਬਹੁਤ ਜ਼ਿਆਦਾ ਮਿਹਨਤ ਕਰਦਾ ਸੀ Param ਦਾ। ਖਬਰਾਂ ਦੀ ਜੇਕਰ ਆਪਾਂ ਗੱਲ ਮੰਨੀਏ, ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ, ਪਰਿਵਾਰ ਦੇ ਵਿੱਚ ਸਾਰੇ ਲੋਕ ਹੀ ਦਿਹਾੜੀ ਦੱਪਾ ਕਰਨ ਵਾਲੇ ਨੇ। ਤਾਂ ਦੇਖੋ ਕਿੰਨੇ ਗਰਾਊਂਡ ਲੈਵਲ ਤੋਂ ਉੱਠ ਕੇ ਕੁੜੀ ਨੇ ਨਾਮ ਕਮਾਇਆ ਹੈ ਸਿਰਫ ਮਿਹਨਤ ਦੇ ਬਲ 'ਤੇ। ਅਤੇ ਮੋਗਾ ਦੇ ਇੱਕ ਪਿੰਡ ਦੀ ਰਹਿਣ ਵਾਲੀ ਆ, ਆਪਣੇ ਮੋਗਾ ਏਰੀਆ ਦਾ ਨਾਮ ਵੀ ਰੋਸ਼ਨ ਕਰਤਾ ਆ। ਹੁਣ ਵੱਡੇ ਵੱਡੇ ਬਾਲੀਵੁੱਡ ਦੇ ਸਟਾਰ ਵੀ ਕੰਮ ਕਰਨਾ ਚਾਹੁੰਦੇ ਨੇ Param ਦੇ ਨਾਲ। ਇਹ ਹੁੰਦੀ ਹੈ ਦੋਸਤੋ ਅਸਲ ਸਟਰਗਲ ਸਟੋਰੀ। ਵੀਡੀਓ ਨੂੰ ਸ਼ੇਅਰ ਕਰਿਓ ਹਰ ਇੱਕ ਦੇ ਕੋਲ। ਧੰਨਵਾਦ।